ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸਤਿਗੁਰੂ ਮਹਾਰਾਜ ਦੀ ਬੜੀ ਪਰਮ ਪਵਿੱਤਰ ਪੰਕਤੀ ਹੈ, ਪਰ ਇੱਕ ਵੀਰ ਨੇ ਪੁੱਛਿਆ ਕਿ ਇਹਦੇ ਅਰਥ ਦਾ ਨਹੀਂ ਪਤਾ। ਪੜ੍ਹਦੇ ਸਾਰੇ ਹੀ ਹੈ ਆਪਾਂ, ਜਦੋਂ ਭੋਗ ਦੇ ਸਮੇਂ ਜਾਂ ਕਿਤੇ ਵੀ ਇਹ ਪੰਕਤੀ ਪੜ੍ਹੀ ਜਾਂਦੀ ਹੈ, ਰਹਿਰਾਸ ਸਾਹਿਬ ਤੋਂ ਬਾਅਦ ਵੀ ਸਾਰੇ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਪਰ ਆਖਦੇ ਸਾਨੂੰ ਅਰਥ ਦਾ ਨਹੀਂ ਪਤਾ। ਤਮ ਕਹਿੰਦੇ ਨੇ ਵੀਰੋ ਹਨੇਰੇ ਨੂੰ। ਤਮ ਸੰਸਾਰ, ਸੰਸਾਰ ਦੇ ਵਿੱਚ ਵਿਕਾਰਾਂ ਰੂਪੀ ਜੋ ਹਨੇਰਾ ਹੈ, ਜਿਸ ਕਰਕੇ ਸਾਨੂੰ ਪ੍ਰਮਾਤਮਾ ਦੇ ਦੁਰਲੱਭ ਦਰਸ਼ਨ ਨਹੀਂ ਹੁੰਦੇ, ਉਹਦੀ ਸੱਚਾਈ ਦਾ ਨਹੀਂ ਪਤਾ ਲੱਗਦਾ। ਆਖਦੇ ਹਰੀ ਪਰਮੇਸ਼ਰ ਦੇ ਨਾਮ ਦੀ ਬਰਕਤ ਨਾਲ, ਉਹਦੀ ਕਿਰਪਾ ਨਾਲ, ਨਾਮ ਦੀ ਕਿਰਪਾ ਨਾਲ, ਬਰਕਤ ਨਾਲ ਤਮ ਸੰਸਾਰ, ਸੰਸਾਰ ਦਾ ਵਿਕਾਰਾਂ ਰੂਪੀ ਹਨੇਰਾ ਉਸ ਨਾਮ ਵਾਹਿਗੁਰੂ ਦੀ ਬਰਕਤ ਨਾਲ ਦੂਰ ਹੋ ਜਾਂਦਾ ਹੈ ਤੇ ਮਨੁੱਖ ਨੂੰ ਉਸ ਪ੍ਰਮਾਤਮਾ ਦਾ ਸੱਚਾ ਪਸਾਰਾ, ਉਸ ਦੇ ਆਪੇ ਦੀ ਹੋਂਦ ਜਿਹੜੀ ਦਿਸਣ ਲੱਗ ਪੈਂਦੀ ਹੈ, ਉਹਦੀ ਆਪਣੇ ਆਪ ਉਹਦੀ ਹੋਂਦ ਹੈ ਸੰਸਾਰ ਵਿੱਚ, ਇਹਦਾ ਗਿਆਨ ਹੋ ਜਾਂਦਾ ਹੈ। ਕਿੰਨਾ ਵੱਡਾ ਅਰਥ ਹੈ ਇੱਕ ਪੰਕਤੀ ਦਾ। ਸਾਰੇ ਪੜ੍ਹਦੇ ਆ, ਪਰ ਅਰਥ ਨਾ ਜਾਣਨ ਕਰਕੇ ਸਾਨੂੰ ਗਿਆਨ ਨਹੀਂ। ਸੋ ਵੀਰੋ, ਜ਼ਰੂਰ ਹੀ ਪੜ੍ਹਦਿਆਂ ਇਹ ਗੱਲ ਯਾਦ ਰੱਖਿਆ ਕਰੋ, ਹਨੇਰੇ ਨੂੰ, ਉਸ ਵਿਕਾਰਾਂ ਦੇ ਹਨੇਰੇ ਨੂੰ ਉਹਦਾ ਨਾਮ ਦੂਰ ਕਰ ਸਕਦਾ ਹੈ ਤੇ ਨਾਮ ਜਪਣ ਕਰਕੇ ਸਾਨੂੰ ਉਹਦੇ ਆਪੇ ਦੇ ਪ੍ਰਕਾਸ਼ ਦੀ ਸਮਝ ਲੱਗ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।